ਇੰਸਟਾ ਵਾਲੀ ਪ੍ਰੇਮਿਕਾ ਨੇ ਕਿਹਾ ਕਿ ਬਰਾਤ ਲੈ ਕੇ ਆ ਜਾ, ਤੇ ਲਾੜਾ ਬੜੀ ਸੱਜ ਧੱਜ ਕੇ ਇੱਕ ਸੌ ਪੰਜਾਹ ਬਰਾਤੀ ਲੈ ਕੇ ਘੋੜੀ ਚੜ੍ਹ ਕੇ ਪੈਲਸ ਦੇ ਵਿੱਚ ਆਇਆ ਤੇ ਪਤਾ ਲੱਗਾ ਕਿ ਨਾ ਹੀ ਉੱਥੇ ਕੋਈ ਇੰਸਟਾ ਵਾਲੀ ਪ੍ਰੇਮਿਕਾ ਹੈ, ਨਾ ਹੀ ਉੱਥੇ ਕੋਈ ਬਰਾਤ ਹੈ ਤੇ ਨਾ ਹੀ ਉੱਥੇ ਕੋਈ ਪੈਲਸ ਹੈ। ਹੁਣ ਲਾੜਾ ਵਿਚਾਰਾ ਸੜਕ ਤੋਂ ਵਾਪਸ ਮੁੜ ਰਿਹਾ ਹੈ। ਲਾੜੇ ਦਾ ਅਜਿਹਾ ਮਜ਼ਾਕ ਉਡਾਇਆ ਗਿਆ ਕਿ ਲਾੜਾ ਜਿਹੜਾ ਹੈ ਹੁਣ ਇਨਸਾਫ ਮੰਗ ਰਿਹਾ ਹੈ। ਕਿੱਥੋਂ ਦਾ ਇਹ ਲਾੜਾ ਹੈ ਤੇ ਕੀ ਕੁਝ ਇਹਦੇ ਨਾਲ ਹੋਇਆ ਹੈ ਤੇ ਇੰਸਟਾ ਤੇ ਲਵ ਸਟੋਰੀ ਕਿਵੇਂ ਸੜਕ ਤੇ ਆ ਗਈ, ਸਾਰਾ ਕੁਝ ਦੱਸਦੇ ਆ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਅਜਿਹਾ ਮਜ਼ਾਕ ਕਿਸੇ ਦੇ ਨਾਲ ਨਾ ਹੋਵੇ ਜੋ ਇਸ ਲਾੜੇ ਦੇ ਨਾਲ ਹੋਇਆ ਹੈ। ਜੀ ਹਾਂ, ਦੱਸ ਦਈਏ ਕਿ ਦੁਬਈ ਦੇ ਵਿੱਚ ਨੌਜਵਾਨ ਕੰਮਕਾਜ ਕਰਦਾ ਸੀ ਤੇ ਉੱਥੇ ਇੰਸਟਾ ਦੇ ਵਾਲੀ ਇੱਕ ਲੜਕੀ ਦੇ ਨਾਲ ਇਸ ਨੂੰ ਪਿਆਰ ਹੋ ਜਾਂਦਾ ਹੈ। ਦੱਸਦਾ ਹੈ ਕਿ ਤਕਰੀਬਨ ਅਸੀਂ ਚਾਰ ਸਾਲ ਫੋਨ ਤੇ ਗੱਲਾਂ ਕਰਦੇ ਰਹੇ ਤੇ ਵਿਆਹ ਦਾ ਸਬੱਬ ਬਣਿਆ ਕਿ ਹੁਣ ਵਿਆਹ ਕਰਾਵਾਂਗੇ, ਤੇ ਕਦੀ ਵੀ ਲੜਕੀ ਦੇ ਪਰਿਵਾਰ ਨੂੰ ਇਹ ਪਰਿਵਾਰ ਮਿਲਿਆ ਤੱਕ ਨਹੀਂ, ਲੜਕੀ ਨੂੰ ਕਦੀ ਇਹ ਮਿਲੇ ਤੱਕ ਨਹੀਂ, ਬਸ ਵਿਆਹ ਦੀਆਂ ਗੱਲਾਂ ਹੋ ਗਈਆਂ ਅਤੇ ਬਰਾਤ ਵੀ ਜਿਹੜੀ ਹੈ ਉਹ ਤੈਅ ਕਰ ਦਿੱਤੀ ਗਈ ਕਿ ਇਸ ਦਿਨ, ਇਸ ਤਰੀਕ ਨੂੰ, ਇਸ ਸਮੇਂ ਤੇ ਇਸ ਥਾਂ ਤੇ ਬਰਾਤ ਜਿਹੜੀ ਆ ਆਉਣੀ ਹੈ, ਪਰ ਬਰਾਤ ਉੱਥੇ ਪਹੁੰਚੀ ਤੱਕ ਨਹੀਂ। ਜਿਹੜੀ ਬਰਾਤ ਹੈ ਉਹ ਲਾੜਾ ਲੈ ਕੇ ਪਹੁੰਚਿਆ ਜੋ ਲੜਕੀ ਦੇ ਪਰਿਵਾਰ ਨੇ, ਲੜਕੀ ਨੇ ਦੱਸਿਆ ਕਿ ਤੁਸੀਂ ਇਸ ਲੋਕੇਸ਼ਨ ਤੇ ਆਉਣਾ ਹੈ ਬਰਾਤ ਲੈ ਕੇ, ਤੇ ਜੋ ਲਾੜਾ ਹੈ ਉਹ ਸੱਜ ਧੱਜ ਕੇ ਇੱਕ ਸੌ ਪੰਜਾਹ ਬਰਾਤੀਆਂ ਨੂੰ ਲੈ ਕੇ ਆਉਂਦਾ ਹੈ ਤੇ ਪਤਾ ਲੱਗਦਾ ਹੈ ਕਿ ਉੱਥੇ ਤਾਂ ਕੋਈ ਪੈਲਸ ਹੀ ਹੈ ਨਹੀਂ ਇਸ ਨਾਮ ਦਾ, ਤੇ ਨਾਲ ਦੀ ਨਾਲ ਲੜਕੀ ਦਾ ਫੋਨ ਵੀ ਸਵਿਚ ਆਫ ਹੈ ਤੇ ਨਾਲ ਦੀ ਨਾਲ ਜੋ ਪਰਿਵਾਰ ਹੈ ਉਸ ਦਾ ਵੀ ਫੋਨ ਸਵਿਚ ਆਫ ਹੈ। ਨੌਜਵਾਨ ਆਖ ਰਿਹਾ ਹੈ ਕਿ ਮੇਰੀ ਗੱਲ ਹੋਈ ਸੀ ਪਰ ਪਰਿਵਾਰ ਦੇ ਨਾਲ ਕਦੀ ਵੀ ਮੇਲ ਮਿਲਾਪ ਨਹੀਂ ਹੋਇਆ। ਸੋ ਬਹੁਤ ਸਾਰੇ ਲੋਕ ਤਾਂ ਇਹ ਕਹਿ ਰਹੇ ਨੇ ਕਿ ਹੋ ਸਕਦਾ ਹੈ ਕਿ ਕੋਈ ਜਾਣ ਬੁੱਝ ਕੇ ਇਸ ਨੌਜਵਾਨ ਦੇ ਨਾਲ ਚਾਰ ਸਾਲਾਂ ਤੋਂ ਮਜ਼ਾਕ ਕਰ ਰਿਹਾ ਹੋਵੇ, ਕੋਈ ਦੋਸਤ ਹੋਵੇ, ਕੋਈ ਕੁਝ ਹੋਵੇ, ਪਰ ਬਹੁਤ ਸਾਰੇ ਲੋਕ ਇਹ ਆਖ ਰਹੇ ਨੇ ਕਿ ਹੋ ਸਕਦਾ ਹੈ ਕਿ ਲੜਕੀ ਨੇ ਇਸ ਨੂੰ ਧੋਖਾ ਦੇ ਦਿੱਤਾ। ਤੁਹਾਨੂੰ ਇਸ ਮਾਮਲੇ ਦੇ ਵਿੱਚ ਕੀ ਲੱਗਦਾ ਹੈ ਕਿ ਇਹ ਧੋਖਾ ਇਹ ਲੱਗਦਾ ਹੈ ਜਾਂ ਤੁਹਾਨੂੰ ਲੱਗਦਾ ਹੈ ਕਿ ਕਿਸੇ ਮੁੰਡੇ ਨੇ ਅਜਿਹਾ ਕੀਤਾ ਹੈ? ਤੁਹਾਨੂੰ ਇਸ ਖਬਰ ਦੇ ਬਾਰੇ ਕੀ ਰਾਏ ਰੱਖਦੇ ਹੋ, ਜਰੂਰ ਦੱਸਿਓ। ਜਲੰਧਰ ਦਾ ਇਹ ਨੌਜਵਾਨ ਹੈ ਜੋ ਇਸ ਸਮੇਂ ਇਸ ਨੂੰ ਮਜ਼ਾਕ ਦਾ ਪਾਤਰ ਜਿਹੜਾ ਹੈ ਉਹ ਬਣਾਇਆ ਗਿਆ ਹੈ।